ਮੇਰਾ ਨਾਮ ਸਰ ਅਸ਼ੋਕ ਕੁਮਾਰ ਹੈ। ਇਹ ਡੈਡੀ ਇੱਟ ਲੈ ਕੇ ਆਉਂਦੇ ਸੀ ਭੱਠੇ ਤੋਂ, ਉਹਨਾਂ ਦਾ ਨਾਮ ਮੇਵਾ ਲਾਲ। ਇਹ ਭੱਠੇ ਤੋਂ ਇੱਟ ਲੈ ਕੇ ਸ਼ਹਿਰ ਚਲੇ ਗਏ, ਇੱਟ ਲੈ ਕੇ ਮਹੱਲੇ। ਉਹਨੇ ਰੇੜਾ ਲੈ ਕੇ ਆਉਂਦੇ ਸੀ ਸਿੱਧੇ ਸਿੱਧੇ ਤੇ ਮਗਰੋਂ ਗੱਡੀ ਕਿਤੇ ਤੇਜ਼ ਆਈ ਆ ਤੇ ਮਗਰੋਂ ਵੱਜੀ ਆ, ਚਾ ਧੁੰਦ ਕਰਕੇ ਵੱਜੀ, ਪਤਾ ਨਹੀਂ ਕਿੱਦਾਂ ਵੱਜੀ। ਇਹਦੇ ਉਹ ਰੇੜਾ ਦਾ ਨੁਕਸਾਨ ਹੋਇਆ, ਗੱਡੀ ਦਾ ਵੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਰੇੜੇ ਦਾ ਕੋਈ ਹੋਣਾ ਵਾ, ਕੋਈ ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੋਇਆ, ਇਹ ਵੇਰਵਾ ਲਾ ਕੇ ਪਤਾ ਲੱਗੇਗਾ। ਮੇਰਾ ਨਾਮ ਸਰ ਅਸ਼ੋਕ ਕੁਮਾਰ ਹੈ। ਇਹ ਡੈਡੀ ਇੱਟ ਲੈ ਕੇ ਆਉਂਦੇ ਸੀ ਭੱਠੇ ਤੋਂ, ਉਹਨਾਂ ਦਾ ਨਾਮ ਮੇਵਾ ਲਾਲ। ਇਹ ਭੱਠੇ ਤੋਂ ਇੱਟ ਲੈ ਕੇ ਸ਼ਹਿਰ ਚਲੇ ਗਏ, ਇੱਟ ਲੈ ਕੇ ਮਹੱਲੇ।
ਕਿੰਨੇ ਵਜੇ ਦਾ ਟਾਈਮ?
ਇਹ ਕੋਈ ਟਾਈਮ ਹੋਣਾ 8 ਕੁ ਦੇ ਕਰੀਬ ਦਾ।
ਕੀ ਗੱਲਬਾਤ ਹੋਈ ਸਾਰੀ?
ਉਹਨੇ ਰੇੜਾ ਲੈ ਕੇ ਆਉਂਦੇ ਸੀ ਸਿੱਧੇ ਸਿੱਧੇ ਤੇ ਮਗਰੋਂ ਗੱਡੀ ਕਿਤੇ ਤੇਜ਼ ਆਈ ਆ ਤੇ ਮਗਰੋਂ ਵੱਜੀ ਆ, ਚਾ ਧੁੰਦ ਕਰਕੇ ਵੱਜੀ, ਪਤਾ ਨਹੀਂ ਕਿੱਦਾਂ ਵੱਜੀ। ਇਹਦੇ ਉਹ ਰੇੜਾ ਦਾ ਨੁਕਸਾਨ ਹੋਇਆ, ਗੱਡੀ ਦਾ ਵੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਰੇੜੇ ਦਾ ਕੋਈ ਹੋਣਾ ਵਾ, ਕੋਈ ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੋਇਆ, ਇਹ ਵੇਰਵਾ ਲਾ ਕੇ ਪਤਾ ਲੱਗੇਗਾ।
ਫਿਰ ਵੀ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਲੱਗਦਾ?
ਉਹ-
10,000 ਦਾ ਹੋ ਗਿਆ ਸਰ। 10,000?
ਹਾਂਜੀ, ਆਹੋ। 10,000 ਦਾ ਲਾ ਲਓ। ਵੇਰਵਾ ਲਾ ਕੇ ਪਤਾ ਲੱਗਣਾ ਵਾ।
ਬਚਾਅ ਸਾਰਾ ਦਾ?
ਬਾਕੀ ਸੱਟਾਂ ਦਾ ਬਚਾਅ ਥੋੜ੍ਹੀ ਥੋੜ੍ਹੀ ਲੱਗੀਆਂ ਵਾ, ਉਹਦਾ ਜਾਨ ਮਾਲ ਦਾ ਨੁਕਸਾਨ ਨਹੀਂ ਆ।
ਘੋੜਾ ਵੀ ਠੀਕ ਹੈ ਜੀ?
ਘੋੜਾ ਠੀਕ ਆ ਉਹਦਾ, ਮਾੜੀ ਨੀ ਲੱਗੀ ਘੋੜੇ ਦੇ ਅੱਖ ਤੇ। ਮੇਰਾ ਨਾਮ ਸਰ ਅਸ਼ੋਕ ਕੁਮਾਰ ਹੈ। ਇਹ ਡੈਡੀ ਇੱਟ ਲੈ ਕੇ ਆਉਂਦੇ ਸੀ ਭੱਠੇ ਤੋਂ, ਉਹਨਾਂ ਦਾ ਨਾਮ ਮੇਵਾ ਲਾਲ। ਇਹ ਭੱਠੇ ਤੋਂ ਇੱਟ ਲੈ ਕੇ ਸ਼ਹਿਰ ਚਲੇ ਗਏ, ਇੱਟ ਲੈ ਕੇ ਮਹੱਲੇ।
ਕਿੰਨੇ ਵਜੇ ਦਾ ਟਾਈਮ?
ਇਹ ਕੋਈ ਟਾਈਮ ਹੋਣਾ 8 ਕੁ ਦੇ ਕਰੀਬ ਦਾ।
ਕੀ ਗੱਲਬਾਤ ਹੋਈ ਸਾਰੀ?
ਉਹਨੇ ਰੇੜਾ ਲੈ ਕੇ ਆਉਂਦੇ ਸੀ ਸਿੱਧੇ ਸਿੱਧੇ ਤੇ ਮਗਰੋਂ ਗੱਡੀ ਕਿਤੇ ਤੇਜ਼ ਆਈ ਆ ਤੇ ਮਗਰੋਂ ਵੱਜੀ ਆ, ਚਾ ਧੁੰਦ ਕਰਕੇ ਵੱਜੀ, ਪਤਾ ਨਹੀਂ ਕਿੱਦਾਂ ਵੱਜੀ। ਇਹਦੇ ਉਹ ਰੇੜਾ ਦਾ ਨੁਕਸਾਨ ਹੋਇਆ, ਗੱਡੀ ਦਾ ਵੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਰੇੜੇ ਦਾ ਕੋਈ ਹੋਣਾ ਵਾ, ਕੋਈ ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੋਇਆ, ਇਹ ਵੇਰਵਾ ਲਾ ਕੇ ਪਤਾ ਲੱਗੇਗਾ।
ਫਿਰ ਵੀ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਲੱਗਦਾ?
ਉਹ-
10,000 ਦਾ ਹੋ ਗਿਆ ਸਰ। 10,000? ਹਾਂਜੀ, 10,000 ਦਾ ਲਾ ਲਓ।
ਆਹੋ। ਵੇਰਵਾ ਲਾ ਕੇ ਪਤਾ ਲੱਗਣਾ ਵਾ।
ਬਚਾਅ ਸਾਰਾ ਦਾ?
ਬਾਕੀ ਸੱਟਾਂ ਦਾ ਬਚਾਅ ਥੋੜ੍ਹੀ ਥੋੜ੍ਹੀ ਲੱਗੀਆਂ ਵਾ, ਉਹਦਾ ਜਾਨ ਮਾਲ ਦਾ ਨੁਕਸਾਨ ਨਹੀਂ ਆ।
ਘੋੜਾ ਵੀ ਠੀਕ ਹੈ ਜੀ?
ਘੋੜਾ ਠੀਕ ਆ ਉਹਦਾ, ਮਾੜੀ ਨੀ ਲੱਗੀ ਘੋੜੇ ਦੇ ਅੱਖ ਤੇ। ਮੇਰਾ ਨਾਮ ਸਰ ਅਸ਼ੋਕ ਕੁਮਾਰ ਹੈ। ਇਹ ਡੈਡੀ ਇੱਟ ਲੈ ਕੇ ਆਉਂਦੇ ਸੀ ਭੱਠੇ ਤੋਂ, ਉਹਨਾਂ ਦਾ ਨਾਮ ਮੇਵਾ ਲਾਲ। ਇਹ ਭੱਠੇ ਤੋਂ ਇੱਟ ਲੈ ਕੇ ਸ਼ਹਿਰ ਚਲੇ ਗਏ, ਇੱਟ ਲੈ ਕੇ ਮਹੱਲੇ।
ਕਿੰਨੇ ਵਜੇ ਦਾ ਟਾਈਮ?
ਇਹ ਕੋਈ ਟਾਈਮ ਹੋਣਾ 8 ਕੁ ਦੇ ਕਰੀਬ ਦਾ।
ਕੀ ਗੱਲਬਾਤ ਹੋਈ ਸਾਰੀ?
ਉਹਨੇ ਰੇੜਾ ਲੈ ਕੇ ਆਉਂਦੇ ਸੀ ਸਿੱਧੇ ਸਿੱਧੇ ਤੇ ਮਗਰੋਂ ਗੱਡੀ ਕਿਤੇ ਤੇਜ਼ ਆਈ ਆ ਤੇ ਮਗਰੋਂ ਵੱਜੀ ਆ, ਚਾ ਧੁੰਦ ਕਰਕੇ ਵੱਜੀ, ਪਤਾ ਨਹੀਂ ਕਿੱਦਾਂ ਵੱਜੀ। ਇਹਦੇ ਉਹ ਰੇੜਾ ਦਾ ਨੁਕਸਾਨ ਹੋਇਆ, ਗੱਡੀ ਦਾ ਵੀ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਰੇੜੇ ਦਾ ਕੋਈ ਹੋਣਾ ਵਾ, ਕੋਈ ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੋਇਆ, ਇਹ ਵੇਰਵਾ ਲਾ ਕੇ ਪਤਾ ਲੱਗੇਗਾ।
ਫਿਰ ਵੀ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਲੱਗਦਾ?
ਉਹ-
10,000 ਦਾ ਹੋ ਗਿਆ ਸਰ। 10,000? ਹਾਂਜੀ, 10,000 ਦਾ ਲਾ ਲਓ।
ਆਹੋ। ਵੇਰਵਾ ਲਾ ਕੇ ਪਤਾ ਲੱਗਣਾ ਵਾ।
ਬਚਾਅ ਸਾਰਾ ਦਾ?
ਬਾਕੀ ਸੱਟਾਂ ਦਾ ਬਚਾਅ ਥੋੜ੍ਹੀ ਥੋੜ੍ਹੀ ਲੱਗੀਆਂ ਵਾ, ਉਹਦਾ ਜਾਨ ਮਾਲ ਦਾ ਨੁਕਸਾਨ ਨਹੀਂ ਆ।
ਘੋੜਾ ਵੀ ਠੀਕ ਹੈ ਜੀ?
ਘੋੜਾ ਠੀਕ ਆ ਉਹਦਾ, ਮਾੜੀ ਨੀ ਲੱਗੀ ਘੋੜੇ ਦੇ ਅੱਖ ਤੇ।